ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਮਤ ਪੂਰੀ ਪ੍ਰਧਾਨ ਤੇ ਗੁਰ ਪੂਰੇ ਮਨ ਮੰਤ, ਜਿਹ ਜਾਣਿਓ ਪ੍ਰਭ ਆਪਣਾ ਨਾਨਕ ਤੇ ਭਗਵੰਤ। ਪੌੜੀ। ਮੰਮਾ ਜਾਹੂ ਮਰਮ ਪਛਾਨਾ, ਭੇਟਤ ਸਾਧ ਸੰਗ ਪਤਿਆਨਾ।
ਭੇਟਤ ਸਾਧ ਸੰਗ ਪਤੀਆਨਾ।
ਭੇਟਤ ਸਾਧ ਸੰਗ ਪਤਿਆਨਾ, ਦੁਖ ਸੁਖ ਵਾਕੈ ਸਮਤ ਵਿਚਾਰਾ।
ਇਹ ਸਮਤ ਪਾਠ ਪੋਲਾ ਹੀ ਉਚਾਰਨ ਕੀ ਕਰਨਾ। ਸਮਤ ਦਾ ਅਰਥ ਹੁੰਦਾ ਬਰਾਬਰ, ਇੱਕੋ ਜਿਹਾ। ਸਮਤ ਦਾ ਅਰਥ ਸ੍ਰੇਸ਼ਟ ਮਤ ਹੋ ਜਾਂਦਾ, ਸ੍ਰੇਸ਼ਟ ਬੁੱਧੀ।
ਨਰਕ ਸੁਰਗ ਰਹਿਤ ਅਵਤਾਰਾ, ਤਾਹੂ ਸੰਗ ਤਾਹੂ ਨਿਰਲੇਪਾ। ਪੂਰਨ ਘਟ ਘਟ ਪੁਰਖ ਵਿਸੇਖਾ, ਵਾ ਰਸ ਮਹਿ ਵਾਹੂ ਸੁਖ ਪਾਇਆ, ਨਾਨਕ ਲਿਪਤ ਨਹੀਂ ਤਿਹ ਮਾਇਆ।
ਸ਼ਲੋਕ। ਯਾਰ ਮੀਤ ਸੁਨ ਸੱਜਨਹੁ ਬੇਨ ਹਰ ਛੂਟਨ ਨਾਹਿ। ਬੇਨ ਹਰ ਇਥ ਠਮਕ ਲਾ ਦੇਣੀ ਹੈ, ਛੂਟਨ ਨਾਹਿ। ਨਾਨਕ ਤਿਹ ਬੰਧਨ ਕੱਟੇ ਗੁਰ ਕੀ ਚਰਨੀ ਪਾਹੇ। ਪਵੜੀ। ਯਈਆ ਜਤਨ ਕਰਤ ਬਹੁ ਵਿਧਿਆ, ਏਕ ਨਾਮ ਬਿਨ ਕਹਿ ਲਉ ਸਿਧਿਆ। ਯਾਹੂ ਜਤਨ ਯਾਹੂ ਜਤਨ ਕਰ ਹੋਤ ਛੁਟਾਰਾ, ਵਾਹੂ ਜਤਨ ਸਾਧ ਸੰਗਾਰਾ। ਯਾ ਉਬਰਨ ਧਾਰੈ ਸਭ ਕੋ। ਇਹ ਉਬਰਨ ਪਾਠ ਉਚਾਰਨ ਕਰਨਾ, ਵਰਨ ਨਹੀਂ ਕਹਿਣਾ, ਉਬਰਨ ਬੋਲਣਾ ਹੈ। ਯਾ ਉਬਰਨ ਧਾਰੈ ਸਭ ਕੋ, ਵਾਹਿ ਜਪੇ ਬਿਨ ਉਬਰ ਨਾ ਹੋ। ਇਹ ਵੀ ਉੱਬਰ ਬੋਲਣਾ ਕਸ ਕੇ। ਯਾਹੂ ਤਰਨ ਤਾਰਨ ਸਮਰਾਥਾ, ਰਾਖ ਲੇਹੁ ਨਿਰਗੁਣ ਨਰ ਨਾਥਾ। ਨਰਨਾਥਾ ਇਕੱਠਾ ਨਹੀਂ ਬੋਲ ਦੇਣਾ, ਵੱਖਰਾ ਪਾਠ ਹੈ, ਨਿਰਗੁਣ ਨਰ ਨਾਥਾ। ਮਾਨ ਬਾਚ ਕ੍ਰਮ ਜਿਹ ਆਪ ਜਨਾਈ, ਨਾਨਕ ਤਿਹ ਮਤ ਪ੍ਰਗਟੀ ਆਈ। ਇਹ ਜਿਹੜਾ ਪ੍ਰਗਟੀ ਆਈ ਪਾਠ ਹੈ, ਇਕੱਠਾ ਹੀ ਪਾਠ ਹੈ।
ਸ਼ਲੋਕ। ਰੋਸ ਨ ਕਾਹੂ ਸੰਗ ਕਰਹੁ।
ਰੋਸ ਨ ਕਾਹੂ ਸੰਗ ਕਰਹੁ।
ਆਪਨ ਆਪ ਵਿਚਾਰ ਹੋਏ ਨਿਮਾਨਾ ਜਗ ਰਹੋ, ਨਾਨਕ ਨਦਰੀ ਪਾਰ। ਪੌੜੀ ਰਾਰਾ ਰੇਨ ਹੋਤ ਸਭ ਜਾ ਕੀ।
ਰਾਰਾ ਨਹੀਂ ਕਹਿਣਾ, ਪੋਲਾ ਹੀ ਹੈ। ਰਾਰਾ ਰੇਨ ਹੋਤ ਸਭ ਜਾ ਕੀ।
ਰਾਰਾ ਰੇਨ ਹੋਤ ਸਭ ਜਾ ਕੀ, ਤਜ ਅਭਿਮਾਨ ਛੁੱਟੈ ਤੇਰੀ ਬਾਕੀ। ਰਣ ਦਰਗਹਿ ਤਉ ਸਿਜਹਿ ਭਾਈ, ਜੋ ਗੁਰਮੁਖ RAM ਨਾਮ ਲਿਵ ਲਾਈ। ਰਹਿਤ ਰਹਿਤ ਰਹਿ ਜਾਹਿ ਬਿਕਾਰਾ, ਗੁਰ ਪੂਰੇ ਕੈ ਸ਼ਬਦ ਅਪਾਰਾ। ਰਾਤੇ ਰੰਗ ਨਾਮ ਰਸ ਮਾਤੇ, ਨਾਨਕ ਹਰ ਗੁਰ ਕੀਨੀ ਦਾਤੇ।
ਦਾਤੇ ਵੀ ਕਸ ਕੇ ਬੋਲਣਾ। ਨਾਨਕ ਹਰ ਗੁਰ ਕੀਨੀ ਦਾਤੇ।
ਸ਼ਲੋਕ। ਲਾਲਚ ਝੂਠ ਵਿਖੈ ਬਿਆਦ, ਯਾਦੇ ਹੀ ਮਹਿਬਾਸ। ਹਰ ਹਰ
ਇਆ ਦੇਹੀ ਮਹਿ ਬਾਸ, ਯਾ ਦੇਹੀ ਮਹਿ ਇੱਥੇ ਵੀ ਲੱਗ ਜੂਗੀ। ਹਾਂਜੀ।
ਹਰ ਹਰ ਅੰਮ੍ਰਿਤ ਗੁਰਮੁਖ ਪੀਆ, ਨਾਨਕ ਸੂਖ ਨਿਵਾਸ। ਪੌੜੀ। ਲੱਲਾ ਲਾਵੋ ਔਖਦ ਜਾਹੂ ਦੂ
ਲਾਵੋ ਲੱਲਾ ਲਾਵੋ ਔਖਦ ਜਾਹੂ। ਆਮ ਨਾ ਔਖਦ ਦੱਦਾ ਬੋਲ ਜਾਂਦੇ, ਕਿਤੇ ਹੀ ਆਉਂਦਾ ਔਖਦ, ਜਿਆਦਾ ਔਖਦ।
ਲੱਲ ਲੱਲਾ ਲਾਵੋ ਔਖਦ ਜਾਹੂ, ਦੂਖ ਦਰਦ ਤੇ ਮਿਟਹਿ ਖਿਨਾਹੂ।
ਦੂਖ ਦਰਦ ਇੱਥੇ ਵਿਸਰਾਮ।
ਦੂਖ ਦਰਦ ਤਿਹ ਮਿਟਹਿ ਖਿਨਾਹੂ। ਨਾਮ ਔਖਦ ਜਿਹ ਹਿਰਦੈ ਹਿਤਾਵੈ, ਤਾਹੇ ਰੋਗ ਸੁਪਨੈ ਨਹੀਂ ਆਵੈ। ਹਰ ਔਖਦ ਸਭ ਘਾਟ ਹੈ ਭਾਈ, ਗੁਰ ਪੂਰੇ ਬਿਨ ਬਿਦ ਨਾ ਬਣਾਈ। ਬਿਦ
ਹਾਂਜੀ, ਵੇਦ ਪੋਲਾ ਬੋਲਣਾ।
ਗੁਰ ਪੂਰੈ ਸੰਜਮ ਕਰ ਦੀਆ, ਨਾਨਕ ਤੋ ਫਿਰ ਦੂਖ ਨਾ ਥੀਆ।
ਸ਼ਲੋਕ। ਵਾਸਦੇਵ ਸਰਬੱਤਰ ਮੈਂ।
ਇਹ ਮੈਂ ਹੀ ਉਚਾਰਨ ਕਰਨਾ, ਇਹਨੂੰ ਮੈਂ ਨਹੀਂ, ਨਾਸਕੀ ਨਹੀਂ ਬੋਲਣਾ।
ਵਾਸਦੇਵ ਸਰਬੱਤਰ ਮੈਂ।
ਸਾਰਿਆਂ ਦੇ ਵਿੱਚ, ਇੱਥੇ ਅਰਥ ਵਿੱਚ ਦਾ ਹੈ।
ਊਨ ਨਾ ਕਤਹੂ ਠਾਇ, ਅੰਤਰ ਬਾਹਰ ਸੰਗ ਹੈ, ਨਾਨਕ ਕਾਇ ਦੋਰਾਇ।
ਨਾਨਕ ਇੱਥੇ ਯਮਕ ਲਾ ਦੋ। ਕਾਇ ਦੁਰਾਏ ਲੁਕ, ਯਾਨੀ ਲੁਕਣਾ ਕਾਹਦਾ ਹੈ ਫਿਰ ਜਦੋਂ ਅੰਦਰ ਬਾਹਰ ਨਾਲ ਹੈ ਵਾਹਿਗੁਰੂ।
ਪੌੜੀ। ਪੌੜੀ। ਵਵਾ ਵੈਰ ਨ ਕਰੀਐ ਕਾਹੂ।
ਹਾਂ, ਦਰਮਿਆਨੀ ਜੀ ਆਵਾਜ਼ ਨਾਲ ਬੋਲਣਾ ਹੈ। ਵੱਵਾ ਵੈਰ ਨਾ ਕਰੀਐ ਕਾਹੂ।
ਘਾਟ ਘਾਟ ਅੰਤਰ ਬ੍ਰਹਮ ਸਮਾਹੂ। ਵਾਸਦੇਵ ਜਲ ਥਲ ਮਹਿ ਰਵਿਆ, ਗੁਰ ਪ੍ਰਸਾਦ ਵਿਰਲੇ ਹੀ ਗਵਿਆ। ਵੈਰ ਵਿਰੋਧ ਮਿਟੇ ਤਿਹ ਮਨ ਤੇ, ਹਰ ਕੀਰਤਨ ਗੁਰਮੁਖ ਜੋ ਸੁਨਤੇ। ਵਰਨ ਚਿਹਨ ਸਗਲ ਹੈ ਤੇ ਰਹਤਾ, ਨਾਨਕ ਹਰ ਹਰ ਗੁਰਮੁਖ ਜੋ ਕਹਤਾ।
ਹਰ ਹਰ ਨਹੀਂ ਕਹਿਣਾ, ਨਾਨਕ ਹਰ ਹਰ ਗੁਰਮੁਖ ਜੋ ਕਹਤਾ।
ਸ਼ਲੋਕ। ਹਾ ਹਾ ਕਰਤ ਵਿਹਾਨੀਆ ਸਾਕਤ ਮੁਗਧ ਅਜਾਨ। ਅੜੜਕ ਮੂਏ ਅੜੜਕ ਮੋਏ ਜੋ ਤ੍ਰਿਖਾਵੰਤ।
ਹਾਂਜੀ, ਇਹ ਹੜੜਕ ਉਚਾਰਨ ਕਰਨਾ, ਰੜਕ ਨਹੀਂ ਕਹਿ ਦੇਣਾ ਰਾਰਾ ਲਾ ਕੇ ਪਹਿਲਾਂ। ਹੜਾੜੇ ਦੋਵੇਂ ਸ਼ੁੱਧ ਬੋਲਨੇ ਆ। ਅੜੜਕ ਮੂਏ, ਇਹਨੂੰ ਮੂਏ ਨਹੀਂ ਕਹਿ ਦੇਣਾ। ਅੜੜਕ ਮੂਏ ਜਿਉ ਤ੍ਰਿਖਾਵੰਤ।
ਨਾਨਕ ਕਿਰਤ ਕਮਾਨ।
ਨਾਨਕ ਪਦ ਤੇ ਵੀ ਯਮਕ ਹੈ।
ਪੌੜੀ। ਅੜਾੜਾ ਅੜਾੜ ਮਿਟੈ ਸੰਗ ਸਾਧੂ।
ਹਾਂਜੀ, ਹੜਾੜਾ ਆਮ ਕਈ ਵਾਰ ਸੁਣਿਆ ਗਿਆ, ਰਾੜਾ ਹੀ ਕਹਿ ਦਿੰਦੇ ਹਨ।
ਕਰਮ ਧਰਮ ਤਤ ਨਾਮ ਅਰਾਧੂ। ਰੂੜੋ ਜੇਹ ਬਸਿਓ ਜੇ ਰਿਦ ਮਾਹੀ।
ਇਹ ਜੇਹ ਪਾਠ ਸੁੱਧ ਪਾਠ ਹੈ, ਜੱਜੇ ਲਾਂ ਹਾਹੇ ਦੇ ਨਾਲ। ਮੇਰੇ ਜੱਜੇ ਸਿਆਰੀ ਹਾਹਾ ਛਪਿਆ ਹੋਇਆ ਸੀ। ਰੂੜੋ ਜੇਹ ਬਸਿਓ ਰਿਦ ਮਾਹੀ।
ਵਾ ਕੀ ਅੜਾੜ ਮਿਟਤ ਬਿਨ ਸਾਹੀ। ਅੜਾੜ ਕਰਤ ਸਾਕਤ ਗਾਵਾਰਾ। ਜੇਹ ਹੀਐ ਅਹੰ ਬੁੱਧ ਬਿਕਾਰਾ। ਅੜਾੜਾ ਗੁਰਮੁਖ ਅੜਾੜ ਮਿਟਾਈ। ਨਿਮਖ ਮਾਹਿ ਨਾਨਕ ਸਮਝਾਈ।
ਸ਼ਲੋਕ। ਸਾਧੂ ਕੀ ਮਨ ਓਟ ਗਹੋ, ਉਕਤ ਸਿਆਣਪ ਤਿਆਗ। ਗੁਰ ਦੀਖਿਆ ਜਿਹ ਮਨ ਬਸੈ, ਨਾਨਕ ਮਸਤਕ ਭਾਗ। ਪੌੜੀ। ਸੱਸਾ ਸਰਨ ਪਰੇ ਅਬ ਹਾਰੇ, ਸ਼ਾਸਤਰ ਸਿਮਰਿਤ ਵੇਦ ਪੁਕਾਰੇ। ਸੋਧਤ ਸੋਧਤ ਸੋਧ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਸਾਸ ਸਾਸ ਹਮ ਭੂਲਨ ਹਾਰੇ, ਤੁਮ ਸਮਰੱਥ ਅਗਨਤ ਅਪਾਰੇ। ਸਰਨ ਪਰੇ ਕੀ ਰਾਖ ਦਇਆਲਾ, ਨਾਨਕ ਤੁਮਰੇ ਬਾਲ ਗੋਪਾਲਾ, ਇਹ ਬਾਲ ਗੋਪਾਲਾ ਨਹੀਂ ਕਹਿ ਦੇਣਾ, ਨਾਨਕ ਤੇ ਵਿਸਰਾਮ ਲਾ ਦੋ। ਤੁਮਰੇ ਬਾਲ ਗੋਪਾਲਾ,
ਸ਼ਲੋਕ।
ਯਾਨੀ ਗੋਪਾਲ ਦਾ ਅਰਥ ਹੈ ਗੋ ਨਾਮ ਹੁੰਦਾ ਇੰਦਰੀਆਂ ਦਾ, ਜਾਂ ਗੋ ਨਾਮ ਹੁੰਦਾ ਧਰਤੀ ਦਾ। ਧਰਤੀ ਦੀ ਪਾਲਣਾ ਕਰਨ ਵਾਲੇ ਵਾਹਿਗੁਰੂ ਜੀ, ਅਸੀਂ ਤੁਮਰੇ ਬਾਲ ਤੁਹਾਡੇ ਬੱਚੇ ਹਾਂ, ਸਾਨੂੰ ਰੱਖ ਲਓ।
ਸ਼ਲੋਕ। ਖੁਦੀ ਮਿਟੀ ਤਬ ਸੁਖ ਭਏ।
ਖੁਦੀ ਧੱਦੇ ਨਾਲ ਨਹੀਂ ਬੋਲਣਾ, ਖੁਦੀ ਹੀ ਬੋਲਣਾ ਹੈ। ਖੁਦੀ ਮਿਟੀ ਤਬ ਸੁਖ ਭਏ।
ਮਨ ਤਨ ਭਏ ਅਰੋਗ, ਨਾਨਕ ਦ੍ਰਿਸ਼ਟੀ ਆਇਆ।
ਨਾਨਕ ਪਦ ਤੇ ਵੀ ਯਮਕ ਲਾ ਦੋ, ਨਾਨਕ ਦ੍ਰਿਸ਼ਟੀ ਆਇਆ।
ਉਸਤਤ ਕਰਨੈ ਜੋਗ। ਪੌੜੀ। ਖੱਖਾ ਖਰਾ ਸਰਾਹਉ ਤਾਹੂ, ਜੋ ਖਿਨ ਮਹਿ ਊਨੇ ਸੁਬਰ ਭਰਾਹੂ।
ਆਏ ਵੀ ਬਾਠ ਧਿਆਨ ਨਾਲ ਉਚਾਰਨ ਕਰਨਾ ਹੈ। ਜੋ ਖੇਨ ਮਹਿ, ਇੱਥੇ ਵਿਸਰਾਮ ਲਾ ਦੋ। ਊਨੇ, ਇੱਥੇ ਯਮਕ ਲਾ ਦੇਣੀ। ਊਨੇ ਸੁਬਰ ਭਰਾਹੂ, ਸੁਬਰ ਕਸ ਕੇ ਬੋਲਣਾ ਹੈ।
ਖਰਾ ਨਿਮਾਨਾ ਹੋਤ ਪਰਾਨੀ, ਅਨ ਦਿਨ ਜਾਪੈ ਪ੍ਰਭ ਨਿਰਬਾਨੀ। ਭਾਵੈ ਖਸਮ ਤਾ ਉਆ ਸੁਖ ਦੇਤਾ।
ਤਾਂ ਵਾ ਸੁਖ ਦਿੱਤਾ।
ਪਾਰ ਬ੍ਰਹਮ ਐਸੋ ਆਗਨਤਾ।
ਇਸੇ ਤਰ੍ਹਾਂ ਹੀ ਆਗਨਤਾ ਹੀ ਬੋਲਣਾ, ਆਗਨਤਾ ਨਹੀਂ ਕਹਿ ਦੇਣਾ।
ਅਸੰਖ ਖਤੇ ਖਿਨ ਬਖਸਨਹਾਰਾ।
ਇਹ ਖੱਤੇ ਨਹੀਂ ਕਹਿ ਦੇਣਾ, ਪੋਲਾ ਹੀ ਬੋਲਣਾ। ਅਸੰਖ ਖਤੇ ਖੇਨ ਬਖਸਨ ਹਾਰਾ, ਅਣਗਿਣਤ ਪਾਪ, ਖਤੇ ਨਾਮ ਪਾਪਾਂ ਦਾ ਹੁੰਦਾ।
ਨਾਨਕ ਸਾਹਿਬ ਸਦਾ ਦਇਆਰਾ।
ਸ਼ਲੋਕ। ਸਤ ਕਹੋ ਸੁਨ ਮਨ ਮੇਰੇ, ਸਰਨ ਪਰਹੁ ਹਰ ਰਾਇ। ਉਕਤ ਸਿਆਣਪ ਸਗਲ ਤਿਆਗ, ਨਾਨਕ ਲਏ ਸਮਾਏ।
ਹਾਂਜੀ, ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਲਏ ਸਮਾਏ।
ਪੌੜੀ। ਸੱਸਾ ਸਿਆਣਪ ਛਾੜ ਇਆਨਾ, ਹਿਕਮਤ ਹੁਕਮ ਨਾ ਪ੍ਰਭ ਪਤਿਆਨਾ। ਹੁਕਮ।
ਹਾਂਜੀ, ਹਿਕਮਤ ਹੁਕਮ ਨਾ ਪ੍ਰਭ ਪਤੀਆਂ ਨਾ।
ਸਹਸ ਭਾਤ ਕਰਹਿ ਚਤੁਰਾਈ, ਸੰਗ ਤੁਹਾਰੈ ਏਕ ਨ ਜਾਈ। ਸੋਊ ਸੋਊ ਜਾਪ ਦਿਨ ਰਾਤੀ, ਰੇ ਜੀ ਚੱਲੈ ਤੁਹਾਰੈ ਸਾਥੀ।
ਹਾਂਜੀ।
ਸਾਧ ਸੇਵਾ ਲਾਵਹਿ ਜਿਹ ਆਪੈ, ਨਾਨਕ ਤਾ ਕੋ ਦੂਖ ਨ ਵਿਆਪੈ।
ਸ਼ਲੋਕ।
ਹਰ ਹਰ ਮੁਖ ਤੇ ਬੋਲਣਾ ਮਨ ਬੂਠੈ ਸੁਖ ਹੋਏ। ਨਾਨਕ ਸਭ ਮਹਿ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰੋ ਘਾਟ ਘਟ ਸਗਲ ਕੈ ਪੂਰ ਰਹੇ ਭਗਵਾਨ। ਹੋਵਤ ਆਏ ਸਦ ਸਦੀਵ ਦੁਖ ਭੰਜਨ ਗੁਰ ਗਿਆਨ।
ਹਾਂ, ਦੁਖ ਭੰਜਨ ਗੁਰ ਗਿਆਨ।
ਹਉ ਛੁਟਕੈ ਹੋਏ ਆਨੰਦ ਤੇ।
ਨਹੀਂ, ਹੋਏ ਵੀ ਨਹੀਂ ਕਹਿਣਾ ਤੇ ਤੇਹ ਨਹੀਂ ਕਹਿਣਾ, ਸੁੱਧ ਬੋਲਣਾ।
ਹੋ ਚੁੱਕਾ ਹੋਇ ਅਨੰਤ।
ਹੋ ਹੋ ਛੁਟਕੈ, ਇੱਥੇ ਠਮਕ ਹੈ। ਹੋਏ ਆਨੰਦ ਤੇਹ, ਹੋ ਨਾਹੀ ਤਹ ਆਪ।
ਹਉ ਛੁਟਕੈ ਹੋਏ ਆਨੰਦ ਤੇ ਹਉ ਨਾਹੀ ਤਹ ਆਪ। ਹਤੇ ਦੂਖ ਜਨਮਹਿ ਮਰਨ।
ਹਤੇ ਪੋਲਾ ਹੀ ਬੋਲਣਾ, ਹੱਤੇ ਨਹੀਂ ਕਹਿਣਾ। ਹਤੇ ਦੂ ਹਤੇ ਦੂਖ ਜਨਮਹਿ ਮਰਨ।
ਸੰਤ ਸੰਗ ਪ੍ਰਤਾਪ ਹਿਤ ਕਰ ਨਾਮ ਦ੍ਰਿੜੈ ਦਇਆਲਾ।
ਵਿਸਰਾਮ। ਹਿਤ ਕਰ ਨਾਮ ਦ੍ਰਿੜੈ ਦਇਆਲਾ, ਮੁੱਖ ਇੱਥੇ ਹੀ ਲਾ- ਲੱਗੇਗਾ, ਚਾਲ ਨਾਲ ਨਾਮ ਤੇ ਲੱਗੇਗਾ। ਅਰਥ ਨਾਲ ਹਿਤ ਕਰ ਨਾਮ ਦ੍ਰਿੜੈ ਦਇਆਲਾ, ਪ੍ਰੇਮ ਨਾਲ ਦਇਆ ਦੇ ਆਲਿਆ ਘਰ ਜਿਹੜੇ ਵਾਹਿਗੁਰੂ ਹਨ ਉਸ ਦੇ ਨਾਮ ਨੂੰ ਦ੍ਰਿੜ ਕਰੇ, ਪੱਕਾ ਕਰੇ, ਨਾਮ ਜਪੇ।
ਸੰਤ ਹੈ ਸੰਗ ਹੋਤ ਕਿਰਪਾਲਾ ਓਰੈ ਕਛੂ ਨ ਕਿਨਹੂ ਕੀਆ। ਨਾਨਕ ਸਭ ਕਛ ਪ੍ਰਭ ਤੇ ਹੁਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।